ਦੇਰ ਰਾਤ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਵਿਸ਼ਾਲ ਕੁਮਾਰ ਚੌਕੀ ਮਲੋਟ ਤੋਂ ਸ਼੍ਰੀ ਮੁਕਤਸਰ ਸਾਹਿਬ ਆ ਰਹੇ ਸਨ। ਤਕਰੀਬਨ 12 ਵਜੇ ਅਚਾਨਕ ਉਹਨਾਂ ਦੀ ਗੱਡੀ ਦੇ ਵਿੱਚ ਡੀਜ਼ਲ ਖਤਮ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਚਿੰਤਾ ਹੋ ਜਾਂਦੀ ਹੈ, ਕਿਉਂਕਿ ਪਰਿਵਾਰ ਉਹਨਾਂ ਦੇ ਨਾਲ ਸੀ ਤੇ ਸਾਰੇ ਪੈਟਰੋਲ ਪੰਪ ਵੀ ਬੰਦ ਹੋ ਚੁੱਕੇ ਸੀ। ਤਾਂ ਉਸ ਵੇਲੇ ਚੱਕ ਦੂਹੇ ਵਾਲੇ ਦੀ ਚੌਂਕੀ ਦੇ ਵਿੱਚ SSF ਦੀਆਂ ਟੀਮਾਂ ਸਨ, ਜਿਨ੍ਹਾਂ ਨੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਤੇ ਉਹਨਾਂ ਨੂੰ ਨਾਲ ਗੱਡੀ ਵਿੱਚ ਬਿਠਾ ਕੇ ਉਹਨਾਂ ਨੂੰ ਪੈਟਰੋਲ ਪੰਪ ਤੋਂ ਡੀਜ਼ਲ ਲਿਆ ਕੇ ਦਿੱਤਾ ਤੇ ਉਹਨਾਂ ਦੀ ਚਿੰਤਾ ਦੂਰ ਕੀਤੀ। ਉੱਥੇ ਹੀ ਮਦਦ ਪਾਉਣ ਵਾਲੇ ਇਸ ਪਰਿਵਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ।
ਤੇ ਸਾਡਾ ਤੇਲ ਮੁੱਕ ਗਿਆ ਗੱਡੀ ਦੇ ਰਾਤ ਨੂੰ ਇੱਥੇ 12:15 ਟਾਈਮ ਹੈ, ਫੈਮਿਲੀ ਮੇਰੇ ਨਾਲ ਹੈ ਜੀ ਇਸ ਟਾਈਮ ਤੇ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਕੋਲੇ ਖੜੇ ਨੇ ASI, ਤੇ ਅਸੀਂ ਇਹਨਾਂ ਦਾ ਵੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਰਾਤ ਨੂੰ 12:15 ਵਜੇ ਤੇਲ ਲਿਆ ਕੇ ਦਿੱਤਾ, ਸਾਡੀ ਮਦਦ ਕੀਤੀ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਅਸੀਂ ਇਹਨਾਂ ਦੇ।
ਉਧਰ ਰਾਤ ਦੇ ਵੇਲੇ SSF ਦੀ ਟੀਮ ਦੇ ਅਧਿਕਾਰੀ, ਜਿਨ੍ਹਾਂ ਦੇ ਵੱਲੋਂ ਇਸ ਪਰਿਵਾਰ ਦੀ ਮਦਦ ਕੀਤੀ ਗਈ, ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦਾ ਫਰਜ਼ ਬਣਦਾ ਹੈ ਲੋਕਾਂ ਦੀ ਮਦਦ ਦੇ ਲਈ ਅਸੀਂ ਬੈਠੇ ਹਾਂ, ਭਾਵੇਂ ਦਿਨ ਹੋਵੇ ਜਾਂ ਰਾਤ।
ਤੇ ਸਾਡਾ ਰੂਟ ਹੈ ਜੀ ਮੁਕਤਸਰੋਂ ਮਲੋਟ, ਤੇ ਅਸੀਂ ਬੈਠੇ ਹਾਂ, ਚੱਕ ਦੂਹੇ ਵਾਲਾ ਸਾਡਾ ਪੁਆਇੰਟ ਆ ਜੀ। ਤੇ ਆ ਬਾਈ ਜੀ ਆਏ ਆ, ਇਹਨਾਂ ਦਾ ਤੇਲ ਮੁੱਕ ਗਿਆ ਸੀਗਾ, ਇਹ ਸਾਡੇ ਕੋਲ ਆਏ ਆ ਤੇ ਅਸੀਂ ਮਦਦ ਕਰਨ ਲਈ ਚੱਲੇ ਆ ਜੀ ਇਹਦੀ। ਤੇ ਸਾਡੀ ਡਿਊਟੀ ਹੈ ਵੀ ਅਸੀਂ ਰਸਤੇ ਵਿੱਚ ਕੋਈ ਦੁਰਘਟਨਾ ਵਾਪਰਦੀ ਜਾਂ ਕੋਈ ਐਕਸੀਡੈਂਟ ਹੁੰਦਾ ਸੀ, ਇਹਦੀ ਮਦਦ ਕਰਨੀ ਸਾਡੀ ਇਹ।
Bureau report, Jagbani TV.